ਲਓ ਵੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਨਾ ਉਹਨਾਂ ਲਈ ਆ ਜਿਨ੍ਹਾਂ ਨੂੰ ਕਣਕ ਤੋਂ ਐਲਰਜੀ ਹੈ ਤੇ ਜਾਂ ਜਿਹੜੇ ਮਹਿੰਗੀਆਂ ਕਣਕਾਂ ਲੈ ਕੇ ਆਉਂਦੇ ਨੇ, ਜਿਹੜੀਆਂ ਸਪੈਸ਼ਲ ਬਿਨਾਂ ਰੇਹ ਸਪਰੇਅ ਵਾਲੀ ਕਣਕ ਹੁੰਦੀ ਹੈ, ਉਹਨਾਂ ਵਾਸਤੇ ਜਿਹੜੀ ਇਹ ਵੀਡੀਓ। ਤੇ ਬਾਈ ਕੋਲੇ ਆਪਾਂ ਆਏ ਹਾਂ, ਦੇਖ ਲਓ ਸ਼੍ਰੀ ਬਾਲਾ ਜੀ ਘਰੇਲੂ ਆਟਾ ਚੱਕੀ। ਇਹਨਾਂ ਕੋਲੇ ਜਿਹੜੀਆਂ ਚੱਕੀਆਂ ਮਿਲਣੀਆਂ ਤੁਹਾਨੂੰ ਘਰ ਦੇ ਵਿੱਚ ਵਰਤਣ ਵਾਲੀਆਂ ਤੇ ਘਰ ਦੇ ਵਿੱਚ ਤੁਸੀਂ ਖੁਦ ਜਿਹੜੀਆਂ ਚਲਾ ਸਕਦੇ ਹੋ, ਤੇ ਸਾਰੀ ਗੱਲਬਾਤ ਵੀ ਕਰਾਵਾਂਗੇ। ਬਾਈ ਆਪਣੇ ਨਾਲ ਬੈਠੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਿਹਤਾਂ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਬਈ ਚੱਕੀਆਂ ਪਹਿਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਆਉਂਦੀਆਂ ਸੀ ਹਨਾ, ਹੁਣ ਤਾਂ ਸਾਈਜ਼ ਹੀ ਬਹੁਤ ਘੱਟ ਗਏ ਜੀ ਇਹਨਾਂ ਦੇ।
ਹਾਂਜੀ ਹਾਂਜੀ, ਹੁਣ ਇਹ ਕੀ ਹੈ, ਮਤਲਬ ਵੀ ਘਰੇਲੂ ਆ ਗਈਆਂ, ਮਤਲਬ ਸਿੰਗਲ ਫੇਸ ਚੱਲ ਜਾਂਦੀਆਂ ਸਾਰੀਆਂ,
ਅੱਛਾ, ਇਹ ਸਿੰਗਲ ਫੇਸ ਵਾਲੀ ਹੈ ਇਹ।
ਸਭ ਸਿੰਗਲ ਫੇਸ ਆਪਣੇ ਕੋਲੇ ਸਾਰੀਆਂ।
ਅੱਛਾ, ਪਹਿਲਾਂ ਤਾਂ ਵੱਡੀਆਂ ਵੱਡੀਆਂ ਮੋਟਰਾਂ ਥ੍ਰੀ ਫੇਸ ਤੇ ਚੱਲਦੀਆਂ ਸੀਗੀਆਂ।
ਉਹ ਫਿਰ ਉਸ ਤੋਂ ਪਿਆ ਕੇ ਲਿਆਂਦੇ, ਹੁਣ ਆਪਾਂ ਆਪ ਪੀ ਸਕਦੇ ਹਾਂ ਆਪਦੇ ਘਰੇ ਪਿਓਰ ਸ਼ੁੱਧ।
ਅੱਛਾ, ਤੇ ਆਹ ਆਹ ਚੱਕੀ ਦਿਖਾਈ ਬਈ, ਆ ਦੇਖ ਲਓ ਛੋਟੀ ਜਿਹੀ ਚੱਕੀ ਹੈ ਇਹ, ਤੁਸੀਂ ਘਰ ਦੇ ਵਿੱਚ ਲਿਜਾ ਸਕਦੇ ਹੋ। ਇੱਕ ਦੀ ਜਿਹੜੀ ਇਹ ਸਿੰਗਲ ਫੇਸ ਤੇ ਚੱਲਣੀ ਹੈ, ਢਾਈ ਐਚ ਪੀ ਦੀ ਮੋਟਰ ਹੈ, ਢਾਈ ਐਚ ਪੀ ਦੀ ਮੋਟਰ ਹੈ।
ਢਾਈ ਐਚ ਪੀ ਦੀ। ਹਾਂਜੀ, ਢਾਈ ਜੀ। ਹਾਂਜੀ,
ਇੱਥੇ ਕਣਕ ਪਾਉਣੀ ਤੁਸੀਂ, ਠੀਕ ਹੈ, ਤੇ ਆਟਾ ਤੁਹਾਡਾ ਵਧੀਆ ਆਉਣਾ। ਜਿਵੇਂ ਹੁਣ ਇੱਧਰਲੇ ਪਾਸੇ ਆ ਦੇਖ ਲਓ, ਆ ਲੱਗਿਆ ਵਾ, ਇੱਧਰ ਦੀ ਤੁਹਾਡਾ ਆਟਾ ਆਇਆ ਨਾ, ਸਾਰਾ
ਬਾਹਰਲੇ ਪਾਸੇ ਆ ਜਾਓ। ਆਟਾ, ਦਾਣਾ, ਲੇਟੀ, ਦਲੀਆ, ਮਸਾਲੇ।
ਸਾਰਾ ਕੁਝ ਇਹਦੇ ਵਿੱਚ ਪੀਸਿਆ ਜਾਣਾ ਜੀ। ਤੇ ਆਹ ਦੇਖ ਲਓ, ਤੇ ਇਹਨਾਂ ਦੀ ਗਾਰੰਟੀ ਗਰੰਟੀ ਹੁੰਦੀ ਕੋਈ?
ਇਹਦੇ ਛੇ ਮਹੀਨੇ ਦੀ ਮੋਟਰ ਦੀ ਗਰੰਟੀ ਹੈ ਜੀ।
ਅੱਛਾ, ਛੇ ਮਹੀਨੇ ਮੋਟਰ ਦੀ ਗਾਰੰਟੀ ਮਿਲਣੀ ਹੈ ਤੁਹਾਨੂੰ। ਉਸ ਤੋਂ ਬਾਅਦ ਆਹ ਚੱਕੀਆਂ ਦਿਖਾ ਦੀਆਂ ਹਨਾ।
ਆਹ ਦੇਖੋ, ਹਾਂਜੀ
ਇਹ ਇਹ ਤਾਂ ਮਤਲਬ ਬਾਹਲੀ ਸੌਖੀ ਚਲਾਉਣੀ ਹੈ ਨਾ ਜੀ, ਮਤਲਬ ਘਰੇ ਛੋਟੇ ਜਵਾਕ ਉਹ ਵੀ ਚਲਾ ਸਕਦੇ ਆ।
ਹਾਂ ਬਿਲਕੁਲ। ਹਾਂਜੀ, ਬਸ ਜਾਲੀ ਲਾਉਣੀ ਹੈ ਇੱਥੇ, ਬਸ ਇਸ ਤਰ੍ਹਾਂ ਜਾਲੀ ਲੱਗ ਜੂਗੀ।
ਤੇ ਅੱਛਾ, ਆਹ ਦੇਖੋ, ਦੇਖ ਲਓ ਜੀ, ਇੱਥੇ ਜਾਲੀ ਲੱਗਣੀ ਹੈ, ਇੱਥੇ ਤੁਸੀਂ ਕਣਕ ਪਾਉਣੀ ਹੈ।
ਇੱਥੇ ਆ ਜਾਲੀ ਲੱਗ ਜੂਗੀ, ਐ ਸਿੰਪਲ ਹੈ ਜੀ, ਬਿਲਕੁਲ ਪੈ ਗਈ ਬਸ।
ਹੂੰ ਤੇ ਆਹ ਜਾਲੀ ਵੀ ਦਿਖਾ ਦੀ ਹਨਾ, ਆਹ ਦੇਖ ਲਓ ਕਿੰਨੀ ਬਰੀਕ ਜਾਲੀ ਹੈ ਹਨਾ।
ਆਟੇ ਵਾਲੀ ਜਾਲੀ ਤਿੰਨ ਨੰਬਰ, ਬਿਲਕੁਲ ਆਟਾ ਬਣਵਾਏ ਪਿਓਰ।
ਤੇ ਮੈਨੂੰ ਲੱਗਦਾ ਬਾਈ ਜਮਾਂ ਬਰੀਕ ਹੀ ਨਿਕਲੂ ਆਟਾ ਨਾ, ਥੋੜਾ ਥੋੜਾ ਤਾਂ ਨਹੀਂ ਹੁੰਦਾ ਵਿੱਚ?
ਨਹੀਂ ਨਹੀਂ, ਸੂੜਾ ਵਿੱਚੇ।
ਅੱਛਾ, ਵਿੱਚ ਹੀ।
ਹਾਂਜੀ
ਤੇ ਬਹੁਤ ਆਟਾ ਬਰੀਕ ਨਿਕਲਣਾ ਇਹਦੇ ਤਰ੍ਹਾਂ ਦੀ। ਆਹ ਦੇਖ ਲਓ ਹਨਾ, ਹਰੇਕ ਤਰ੍ਹਾਂ ਦੀ ਜਾਲੀ ਹੈ, ਕਿੰਨਾ ਮੋਟਾ ਕੱਢਣਾ ਤੁਸੀਂ, ਦਲੀਆ ਕੱਢਣਾ, ਸਾਰੇ ਤਰ੍ਹਾਂ ਦੀ।
ਹਾਂਜੀ, ਬਰੀਕ।
ਇਹਦੇ ਵਿੱਚ ਵੀ ਤੁਸੀਂ ਮਸਾਲਾ ਪੀਸਣਾ, ਕਣਕ ਪੀਸਣੀ ਹੈ ਜਾਂ ਦਲੀਆ ਕੱਢਣਾ। ਕਿ ਜਿਹੜੀ ਤੁਹਾਨੂੰ ਨਾਰਮਲ ਮਿਲਣੀ ਹੈ ਜੀ, ਜੇ ਆਟੋਮੈਟਿਕ ਵੀ ਚਾਹੀਦੀ ਤਾਂ ਆਹ ਦੇਖ ਲਓ ਹਨਾ, ਆਟੋਮੈਟਿਕ ਚੱਕੀ ਮਿਲਣੀ। ਇਹ ਕਿੰਨਾ ਆਟਾ ਕੱਢ ਦਿੰਦੀ ਘੰਟੇ ਦੇ ਵਿੱਚ ਇਹ?
ਇਹ ਅਠਾਰਾਂ ਵੀਹ ਕਿਲੋ ਘੰਟੇ 'ਚ ਆਟਾ ਕੱਢ ਦਿੰਦੀ ਹੈ।
ਅਠਾਰਾਂ।
ਹਾਂ, ਅਠਾਰਾਂ ਤੋਂ ਲੈ ਕੇ ਵੀਹ, ਦੋ ਐਚ ਪੀ ਦੀ ਮੋਟਰ ਹੈ ਜੀ।
ਅੱਛਾ, ਇਹਨਾਂ ਦੇ ਵਿੱਚ ਵੀ ਦੋ ਐਚ ਪੀ ਦੀ ਮੋਟਰ ਮਿਲਣੀ ਹੈ ਤੁਹਾਨੂੰ।
ਹਾਂਜੀ,
ਤੇ ਆਹ ਦੇਖ ਲਓ ਹਨਾ, ਆਹ ਉਦੋਂ ਬਾਅਦ ਇੱਕ ਆ ਵੀ ਪਈ ਹੈ, ਇਹ ਇਹ ਵੀ ਆਟੋਮੈਟਿਕ ਹੈ ਜੀ ਕਿਵੇਂ ਹੈ ਜੀ?
ਇੱਕ ਐਚ ਪੀ ਹੈ। ਇਹ ਆਟੋਮੈਟਿਕ ਵੀ ਹੈ, ਮੈਨੂਅਲ ਵੀ ਹੈ ਜੀ, ਦੋਨੇ ਦੋਨੇ।
ਅੱਛਾ, ਦੋਨੇ ਹੋ ਜਾਂਦੀਆਂ ਹਨਾ।
ਹਾਂਜੀ,
ਤੇ ਆਹ ਦੇਖ ਲਓ ਜੀ, ਇੱਥੇ ਤੁਸੀਂ ਆਹ ਨੇੜੇ ਆ ਕੇ ਦਿਖਾਈ ਪਹਿਲਾਂ ਤਾਂ ਹਨਾ, ਇੱਥੇ ਤੁਸੀਂ ਜੋ ਵੀ ਚੀਜ਼ ਪੀਸਣੀ ਹੈ ਇਹਦੇ ਵਿੱਚ ਇੱਥੋਂ ਦੀ ਪਾਉਣੀ ਹੈ, ਠੀਕ ਹੈ, ਇਧਰੋਂ ਦੀ ਥੱਲੇ ਜਾਣੀ ਹੈ ਤੇ ਇੱਥੋਂ ਦੀ ਆਟਾ ਇਹਦੇ ਵਿੱਚ ਆਉਣਾ, ਢੋਲੀ ਲੱਗੀ ਵੀ ਹੈ, ਇਹਦੇ ਵਿੱਚ ਹੀ ਆਟਾ ਆਉਣਾ ਗਾ।
ਇਹ 'ਚ ਪਾ ਦਿਓ।
ਇਹਨੂੰ ਤੁਸੀਂ ਬੰਦ ਕਰ ਦੇਣਾ।
ਹਾਂਜੀ, ਠੀਕ
ਇਹ ਜਦੋਂ ਬੰਦ ਹੋ ਗਈ ਜਾਲੀ ਤੇ ਉਹ ਨਾਲ ਦੀ ਨਾਲ ਇਹ ਜੇ ਖੁੱਲੂਗੀ, ਹੁਣ ਇਹਦੇ ਗੱਤਾ ਲੱਗਿਆ ਵਾ ਥੱਲੇ, ਤੇ ਇਹਨੇ ਨਾਲ ਦੀ ਨਾਲ ਚੱਕੀ ਨੇ ਜਿਹੜਾ ਬੰਦ ਹੋਇਆ ਨਾ, ਮੰਨ ਲਓ ਚੱਕੀ ਆ ਖੁੱਲੂਗੀ ਨਾ ਤੁਹਾਡੀ ਬਾਰੀ, ਚੱਕੀ ਨੇ ਬੰਦ ਹੋ ਜਾਣਾ ਗਾ।
ਬੰਦ ਹੋ ਜੂਗੀ।
ਤੇ ਵਧੀਆ ਜੇ ਘਰ ਦੇ ਵਿੱਚ ਦੂਰ ਨੇੜੇ ਜਿੱਥੇ ਵੀ ਤੁਸੀਂ ਰਹਿੰਦੇ ਹੋਗੇ, ਚੱਕੀ ਨਹੀਂ ਨੇੜੇ, ਕਿਉਂਕਿ ਸਾਰਿਆਂ ਨਾਲੋਂ ਵਧੀਆ ਗੱਲ ਤਾਂ ਬਈ ਮੈਨੂੰ ਲੱਗਦਾ ਇਹ ਹੈ ਕਿ ਜਿਹੜਾ ਜਿਨ੍ਹਾਂ ਨੂੰ ਐਲਰਜੀ ਹੈ ਕਣਕ ਤੋਂ ਹਨਾ, ਕਿਉਂਕਿ ਆਮ ਚੱਕੀ ਤੋਂ ਲੈ ਕੇ ਉਹਨਾਂ ਤਾਂ ਵਿੱਚ ਆਟਾ ਰਹਿੰਦਾ ਹੀ ਹੈ ਨਾ, ਕਿਉਂਕਿ ਪਿਓਰ ਤਾਂ ਮਿਲਦਾ ਨਹੀਂ ਹੋਣਾ ਮੈਨੂੰ ਲੱਗਦਾ।
ਹਾਂਜੀ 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 ਹਾਂਜੀ
ਤੇ ਉਹਨਾਂ ਵਾਸਤੇ ਸਾਰਿਆਂ ਨਾਲੋਂ ਵਧੀਆ ਘਰ ਦੇ ਵਿੱਚ ਲਿਆਉਣ ਆਪਦਾ ਪੀਸਣ ਜਦੋਂ ਮਰਜ਼ੀ ਹੈ ਨਾ, ਤਾਜ਼ਾ ਆਟਾ ਮਿਲੂ ਨਾਲੇ ਖਾਣ।
ਹਾਂਜੀ ਹਾਂਜੀ ਹਾਂ, ਜਿਹਨੇ ਪਿਓਰ ਖਾਣਾ ਹੈ ਜੀ, ਆਪਦੀ ਕਣਕ ਪੱਚੀ ਪੈਂਤੀ ਰੁਪਏ ਕਿਲੋ ਲੈ ਆਉਂਦੇ ਆਪਾਂ, ਉਹ ਚੱਕੀ ਵਾਲੇ ਮਿਕਸ ਕਰ ਦਿੰਦੇ।
ਹੂੰ ਹੂੰ ਅੱਛਾ ਅੱਛਾ, ਹਾਂ, ਕਿਉਂਕਿ ਚੱਕੀ ਦੇ ਵਿੱਚ ਤਾਂ ਆਟਾ ਰਹਿਣਾ ਹੀ ਰਹਿਣਾ ਗਾ ਨਾ।
ਇਹਦੇ ਵੀ ਇਹ ਕੋਈ ਸਿਸਟਮ ਨਹੀਂ। ਹਾਂ ਹਾਂਜੀ, ਆਟੋ ਕਲੀ
ਇਹ ਚੱਕੀਆਂ ਤੁਸੀਂ ਲਿਆ ਸਕਦੇ ਹੋ, ਵੱਡੇ ਸਾਈਜ਼ ਦੀਆਂ ਪਈਆਂ ਨੇ ਇਹਦੇ ਵਿੱਚ ਇਹ।
ਹਾਂ ਹੈਗੀਆਂ ਜੀ ਇੱਧਰ ਇਹ ਵੱਡੇ ਭਾਂਡੇ ਵਾਲੇ ਜੀ ਇਸ ਤਰ੍ਹਾਂ ਹੀ ਹੈ, ਇਹ ਵੀ ਇਸ ਤਰ੍ਹਾਂ ਹੀ ਹੈਵੀ ਚੱਕੀ ਹੈਗੀ ਹੈ।
ਹੂੰ ਅੱਛਾ, ਹੂੰ ਇਹ ਹੂੰ ਅੱਛਾ, ਗਰੰਟੀ ਗਰੰਟੀ ਫੁੱਲ ਹੋਊਗੀ ਨਾ?
ਆਪਣੇ ਕੋਲ ਸਾਰੀਆਂ ਕਾਪਰ ਦੀਆਂ ਮੋਟਰਾਂ ਹੋਣਗੀਆਂ ਜੀ ਤੇ ਹੈਵੀ ਚੱਕੀਆਂ ਹੋਣਗੀਆਂ ਜੀ। ਇੱਕ ਸਾਲ ਦੀ ਇਹਨਾਂ ਦੀ, ਇੱਕ ਸਾਲ ਦੀ ਹੈ ਜੀ ਗਰੰਟੀ।
ਇਹ ਇਹ ਕਿੰਨਾ ਕੱਢ ਦਿੰਦੀਆਂ ਇਹ ਕਣਕ ਕਿੰਨੀ ਪੀਸ ਦਿੰਦੀ?
ਇਹ ਜਿਹੜੀ ਇੱਕ ਐਚ ਪੀ ਦੀ ਚੱਕੀ ਹੈ ਜੀ, ਇਹ ਦਸ ਕਿਲੋ ਲਗਭਗ ਆਟਾ ਕੱਢ ਦਿੰਦੀ ਹੈਗੀ ਹੈ ਤੇ ਲੇਟੀ ਇਹ ਪੈਂਤੀ ਚਾਲੀ ਕਿਲੋ ਕੱਢ ਦਿੰਦੀ ਹੈ ਜੀ।
ਅੱਛਾ, ਅੱਛਾ, ਲੇਟੀ ਵੀ ਕੱਢ ਦਿੰਦੀ ਹੈ।
ਹਾਂਜੀ, ਲੇਟੀ ਵੀ ਕੱਢ ਦੂਗੀ ਪਸ਼ੂਆਂ ਵਾਸਤੇ।
ਤੇ ਆਹ ਵਧੀਆ ਜੀ, ਦਾਣਾ ਦੂਣਾ ਪੀਸਣਾ ਘਰ ਦੇ ਵਿੱਚ ਤੁਸੀਂ ਦਾਣਾ ਵੀ ਇਹਦੀ ਕੱਢ ਦੇਣਾ। ਤੇ ਆਹ ਵਾਲੀ ਜਾਂ ਤਾਂ ਖਾਸੀ ਵੱਡੀ ਚੱਕੀ ਇਹਦਾ।
ਇਹਦੀ ਬੋਡੀ ਵੱਡੀ ਹੈ, ਦਸ ਕਿਲੋ ਵਾਲਾ ਭਾਂਡਾ ਹੈ ਜੀ, ਉੱਪਰਲਾ ਭਾਂਡਾ ਜਿਹੜਾ ਹੈ।
ਅੱਛਾ,
ਹਾਂਜੀ, ਹੈਵੀ ਚੱਕੀ ਹੈ, ਹੈਵੀ ਮੋਟਰ ਹੈ।
ਇਹ ਇਹ ਕਿੰਨਾ ਕੱਢਦੀ ਹੈ ਫਿਰ?
ਇਹ ਕੱਢਦੀ ਹੁੰਦੀ ਹੈ ਦਸ ਪੰਦਰਾਂ ਕਿਲੋ, ਭਾਂਡੇ ਭਾਂਡੇ ਹੈ ਹੈਵੀ ਬੋਡੀ।
ਅੱਛਾ, ਦਸ ਪੰਦਰਾਂ ਕਿਲੋ। ਅੱਛਾ, ਭਾਂਡੇ ਵੱਡੇ ਆ।
ਹਾਂਜੀ, ਵੀ ਬਾਰੀ ਬਾਰੀ ਪਾਣੀ ਦੀ ਲੋੜ ਨਹੀਂ ਹੈ।
ਅੱਛਾ, ਵੀ ਜ਼ਿਆਦਾ ਉਹ ਕਣਕ ਪਾ, ਹਾਂ, ਕਣਕ ਜ਼ਿਆਦਾ ਪਏ ਨਹੀਂ ਇਹਦੇ ਵਿੱਚ। ਤੇ ਵਧੀਆ ਬਾਈ ਜੀ, ਘਰ ਦੇ ਵਿੱਚ ਤੁਸੀਂ ਰੱਖੋ, ਹਫ਼ਤੇ ਬਾਅਦ ਤਾਜ਼ਾ ਆਟਾ ਪੀਸੋ ਤੇ ਇਹਦਾ ਉਹ ਕਰ ਲਓ, ਹਨਾ। ਤੇ ਉਸ ਤੋਂ ਬਾਅਦ ਆਹ ਦੱਸੋ ਬਾਈ ਜੀ, ਇਹ ਕੀ ਚੀਜ਼ ਹੈ ਮੈਨੂੰ?
ਇਹ ਬਹੁਤ ਸ਼ਾਨਦਾਰ ਚੱਕੀ, ਸਵਾਦ ਆਟਾ ਬਣਾਉਂਦੀ ਹੈ, ਠੰਡਾ ਆਟਾ ਬਣਾਉਂਦੀ ਹੈਗੀ ਹੈ।
ਹੂੰ
ਇਹ ਦਸ ਕਿਲੋ ਆਟਾ ਘੰਟੇ ਬਣਾਉਂਦੀ ਹੈ। ਪੱਥਰ ਐਡੇ ਛੋਟੇ ਛੋਟੇ ਸਟੈਰਲਾਈਜ਼ ਪੱਥਰ ਹੈ।
ਅੱਛਾ, ਇਹਦੇ ਵਿੱਚ ਹਨਾ।
ਹਾਂਜੀ, ਸੱਤ ਸੱਤ ਅੱਠ ਸਾਲ ਪੱਥਰ ਘਸਦਾ ਨਹੀਂ ਜਿਹਦਾ।
ਤੇ ਆਹ ਦੇਖ ਲਓ ਜੀ ਇਹਦਾ।
ਹਾਂਜੀ
ਤੇ ਆਹ ਦੇਖ ਲਓ ਜੀ, ਛੋਟੀਆਂ ਛੋਟੀਆਂ ਚੱਕੀਆਂ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ, ਜਿੱਥੇ ਮਰਜ਼ੀ ਲੈ ਚੱਕ ਕੇ ਤਾਂ ਹੌਲੀ ਜਿਹੀ ਹੋਣੀ ਹੈ ਨਾ।
ਹਾਂਜੀ, ਐਡੀ ਹੈ ਜੀ ਬਸ ਸਾਰੀ ਆਹ ਆਈ ਨਹੀਂ ਹੈ ਬਸ।
ਹਾਂ, ਤਾਂ ਦੇਖ ਲਓ ਨਾ, ਜਿੱਥੇ ਮਰਜ਼ੀ ਚੱਕ ਕੇ ਤੁਸੀਂ ਇੱਧਰ ਵੀ ਜਾਣਾ, ਉੱਥੇ ਨਾਲ ਚੱਕ ਕੇ ਲਿਜਾ ਸਕਦੇ ਹੋ। ਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਆ, ਬੜੀ ਚੀਜ਼ ਆ, ਛੋਟੀ ਜਿਹੀ ਚੀਜ਼ ਆ ਤੇ ਫਾਇਦੇ ਤੇ ਬਹੁਤ ਆ, ਹਨਾ।
ਹਾਂਜੀ,
ਘਰ ਦੇ ਵਿੱਚ ਤੁਸੀਂ ਤੇਲ ਕੱਢਣਾ ਨਾ, ਬਾਜ਼ਾਰ ਦੇ ਵਿੱਚੋਂ ਮੁੱਲ ਲੈ ਕੇ ਆਉਣੇ ਆ, ਤਾਂ ਆਮ ਤੌਰ ਤੇ ਹਰੇਕ ਬੰਦਾ ਕਹਿੰਦਾ ਯਾਰ ਮਿਲਾਵਟ ਹੋਊਗੀ ਵਿੱਚ। ਜੇ ਤੁਸੀਂ ਘਰ ਦੇ ਵਿੱਚ ਪੀਸੋਗੇ ਤਾਂ ਬਿਨਾਂ ਮਿਲਾਵਟ ਵਾਲਾ ਤੇਲ ਵਧੀਆ ਤੁਸੀਂ ਆਪਦਾ ਖਾ ਸਕਦੇ ਹੋ, ਸਬਜ਼ੀ 'ਚ ਪਾਉਣਾ ਜਿਹੜਾ ਮਰਜ਼ੀ ਤੇਲ। ਕਿਹੜੇ ਕਿਹੜੇ ਤੇਲ ਕੱਢੂ? ਸਰੋਂ ਦਾ ਕੱਢ ਦੂਗੇ?
ਇਸ ਤਰ੍ਹਾਂ ਦਾ ਕਰ ਦੂ ਮੂੰਗਫਲੀ ਦਾ, ਸੋਇਆਬੀਨ ਦਾ, ਤਿਲਾਂ ਦਾ ਤੇ ਬਾਕੀ ਤੁਸੀਂ ਅਖਰੋਟ ਹੋ ਗਏ, ਬਦਾਮ ਹੋ ਗਏ, ਸਭ ਦਾ ਤੇਲ ਕੱਢ ਦੂਗੀ।
ਹੂੰ ਹੂੰ ਸਾਰੇ ਤੇਲ ਕੱਢਦੇ ਨੇ। ਅੱਛਾ, ਤਾਂ ਬਾਈ ਜੀ ਇੱਕ ਵਾਰੀ ਤੁਸੀਂ ਇੱਥੇ ਆਉਣਾ। ਬਾਈ, ਆਪਣੀ ਲੋਕੇਸ਼ਨ ਕੀ ਹੈ ਇੱਥੋਂ ਦੀ?
ਲੋਕੇਸ਼ਨ ਆਪਣੀ ਸਬਜ਼ੀ ਮੰਡੀ ਚੋਂ ਬਾਹਰ ਆਉਂਦੇ ਆਪਾਂ, ਦਾਣਾ ਮੰਡੀ ਚੌਕ ਬੋਲਦੇ ਆ, ਮੁਲਤਾਨੀ ਰੋਡ ਤੇ ਸੱਤਵੀਂ ਦੁਕਾਨ ਹੈ।
ਹੂੰ ਅੱਛਾ, ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਿਆਂਗੇ।
ਹਾਂਜੀ
ਬਾਈ ਦਾ ਰਿਪੇਅਰ ਵੀ ਦਾ ਕੰਮ ਵੀ ਇੱਥੇ ਹੀ ਆ, ਜੇ ਕੋਈ ਦਿੱਕਤ ਆਉਂਦੀ ਹੈ ਤਾਂ ਰਿਪੇਅਰ ਵੀ ਬਾਈ ਕਰਕੇ ਦਊ।
ਹਾਂਜੀ, ਬਿਲਕੁਲ ਆਪਣੇ ਕੋਲ ਵਧੀਆ ਮਾਲ ਮੰਗਾਇਆ, ਸਾਰਾ ਕੰਪਨੀ ਦਾ ਮਾਲ ਹੈ ਜੀ, I S I ਮਾਲ ਹੈਗਾ।
ਮਤਲਬ ਛੇਤੀ ਕਿਤੇ ਖਰਾਬ ਨਹੀਂ ਹੁੰਦੀ ਹੋਣਗੀਆਂ ਜੀ।
ਪੰਦਰਾਂ ਸਾਲ ਤੋਂ ਮੈਂ ਵੇਚ ਰਿਹਾ, ਕੋਈ ਦਿੱਕਤ ਨਹੀਂ ਆਉਂਦੀ ਜੀ।
ਹੂੰ ਅੱਛਾ, ਤੇ ਸਮਾਨ ਸਮੂਨ ਸੌਖਾ ਹੀ ਮਿਲ ਜਾਂਦਾ, ਮੰਨ ਲਓ ਕੋਈ ਦਿੱਕਤ ਵੀ ਆਉਂਦੀ ਬਾਈ ਚਾਂਸ?
ਹਾਂਜੀ, ਕਹੂ ਤਾਂ ਅਸੀਂ ਆਪ ਹੀ ਠੀਕ ਕਰ ਦਾਂਗੇ। ਸਭ ਸਭ ਇਸ ਦੁਕਾਨ ਤੇ ਮਿਲ ਜੂ ਸਭ ਕੁਝ ਜੀ।
ਅੱਛਾ, ਤੇ ਪਹਿਲੀ ਗੱਲ ਤਾਂ ਇਹ ਖਰਾਬ ਨਹੀਂ ਹੁੰਦੀ, ਜੇ ਬਾਈ ਚਾਂਸ ਕੋਈ ਦਿੱਕਤ ਵੀ ਆਉਂਦੀ ਹੈ ਤਾਂ ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਣਾ, ਇਹਨਾਂ ਨੇ ਰਿਪੇਅਰ ਵੀ ਤੁਹਾਡੀ ਕਰਕੇ ਦੇ ਦੇਣੀ ਹੈ। ਜੇ ਮਾੜਾ ਮੋਟਾ ਹੋਇਆ ਤਾਂ ਤੁਹਾਨੂੰ ਵੀਡੀਓ ਕਾਲ ਤੇ ਦੱਸ ਦੇਣਾ, ਉਹ ਤਾਂ ਠੀਕ ਕਰਾਈ ਦਊਂਗਾ ਨਾ ਮਾੜਾ ਮੋਟਾ ਤਾਂ।
ਹਾਂ, ਅੱਸੀ ਪਰਸੈਂਟ ਤਾਂ ਫੋਨ ਤੇ ਕਰਾ ਦਿੰਦੇ ਜੀ, ਘਰੇ ਹੀ ਘਰੇ ਹੀ ਕਰਵਾ ਦਿੰਦੇ।
ਹਾਂ, ਫੋਨ ਤੇ ਹੀ ਕਰਵਾ ਦਿੰਦੇ ਆ। ਤਾਂ ਬਾਈ ਨੇ ਨੰਬਰ ਦੱਸ ਦਿੱਤਾ, ਲੋਕੇਸ਼ਨ ਵੀ ਦੱਸ ਦਿੱਤੀ ਆ। ਤਾਂ ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।